ਕੁੜੇ ਕੁੜੀਓ।
ਹਾਂ ਮਾਸੀ।
ਲੈ ਖਾਨੀ ਕਿੱਧਰ ਨੂੰ ਬਾਗੀਆਂ? ਕੁੜੇ, ਕੀ ਕਰਦੀਆਂ?
ਮਾਸੀ, ਪਕੌੜੇ ਲਾਉਣੇ ਆ।
ਆ ਜਾ ਮੰਮੀ।
ਪਕੌੜੇ ਪਕਾਉਣੀ ਐ?
ਹਾਂ, ਪਕੌੜੇ ਪਕਾਉਣ ਲੱਗ ਗਈ ਸੀ ਮੰਮੀ।
ਲਿਆ ਫੇਰ ਚਾਰ, ਮੈਨੂੰ ਵੀ ਲਿਆ ਚਾਹ ਨਾਲ।
ਆ ਗਈ ਹੁਣ, ਇੱਥੇ ਨੂੰ ਗੋਚਾ ਕਰੀ ਜਾਊਗੀ, ਦੇ ਦੇ ਚਾਰ ਪਕੌੜੇ। ਹੁਣ ਕਰੀ ਜਾਊਗੀ, ਇਹ 'ਚ ਨੂਨ ਘੱਟ ਆਗਾ, ਇਹ 'ਚ ਫਲਾਨਾ ਘੱਟ ਆਗਾ, ਢਿਮਕਾ ਘੱਟ ਆ। ਗਈ ਫਿਰ ਤੁਰ ਕੇ। ਦੇ ਦੇ ਨੀ ਉਹਨੂੰ ਕੁੜੀਏ ਪਕੌੜੇ ਪਾ ਕੇ।
ਕਿਹੜੇ ਵੇਲੇ ਹੋ ਗਏ ਕਹਿੰਦੀ ਨੂੰ ਵੀ ਭਾਈ ਘੁੱਟ ਚਾਹ ਦੀ ਲਿਆ ਦੋ, ਚਾਰ ਪਕੌੜੇ ਪਾ ਲਿਓ। ਉੱਥੇ ਹੀ ਪੈਰ ਮਾਰਦੀਆਂ ਫਿਰੀ ਜਾਂਦੀਆਂ, ਨਾ ਕੰਮ ਦੀਆਂ ਨਾ ਧੰਦੇ ਦੀਆਂ।
ਤੂੰ ਕਿੱਥੋਂ ਆਈ ਆ ਨੀ ਮਾਂ?
ਨਹੀਂ, ਮੈਂ ਤਾਂ ਮਾੜਾ ਜਿਹਾ ਇੱਧਰ ਗਈ ਸੀਗੀ ਕੰਮ।
ਕਿੱਧਰ ਕੰਮ ਕਰਦੀ ਸੀ?
ਇੱਥੇ ਹੀ ਕੰਮ ਤੀ ਮੈਨੂੰ, ਸਾਰੀਆਂ ਗੱਲਾਂ ਤੈਨੂੰ ਦੱਸਦਾ।
ਕੀ ਕੰਮ ਹੁੰਦਾ ਗਾ ਤੈਨੂੰ ਰੋਜ਼ ਹੀ?
ਸੌ ਕੋਈ ਪਰਦੇ ਦੀਆਂ ਗੱਲਾਂ ਹੁੰਦੀਆਂ ਨੇ। ਚਾਹ ਦੀ ਘੁੱਟ ਲਿਆ ਦੇ।
ਪਤਾ ਹੁਣ ਕਹੂਗੀ ਇਹਦੇ ਵਿੱਚ ਨੂਨ ਘੱਟ ਆਗਾ, ਮਿਰਚ ਘੱਟ ਆਗਾ, ਫਲਾਨਾ ਘੱਟ ਆਗਾ, ਤੁਰ ਤੁਰ ਕੇ ਆ ਜਾਂਦੀ ਹੈ। ਹੁਣ ਨਹੀਂ ਖੜਦੀ ਹੈਗੀ ਘਰੇ, ਮਾੜਾ ਮੋਟਾ ਘਰੇ ਕੰਮ ਕਰਾ ਦਾਂ, ਮੈਂ ਕੱਲੀ ਆ ਗਈ। ਆ ਜਵਾਕ ਆ, ਇਹ ਤੰਗ ਕਰੀ ਜਾਂਦੇ ਨੇ। ਤੇ ਕੁੜੀਏ ਦੇ ਦੇ ਚਾਹ।
ਦੇਖਾ ਖਾ ਕੇ ਇਹੋ ਜਿਹੇ ਬਣਾ ਤੇ।
ਲੈ ਫੜ, ਨਾਲੇ ਦੇ ਦੇ ਪਕੌੜੇ ਚਾਰ।
ਚੱਲ ਆ ਲਿਆਈ ਕੁੜੀ ਪਕੌੜੇ ਤਾਂ ਦੇਖਦੀ ਆਂ। ਇਹਨਾਂ ਦਾ ਕਿਹੋ ਜਿਹਾ ਸਵਾਦ ਬਣਨਾ ਹੈ।
ਦੇਖ ਲੈ ਖਾ ਕੇ।
ਖਾ ਕੇ। ਮੈਂ ਤਾਂ ਭਾਈ ਭੋਰਾ ਚੱਜ ਦੇ ਲੱਗੇ, ਨਾ ਖੱਟੇ ਨਾ ਮਿੱਠੇ।
ਤੈਨੂੰ ਤਾਂ ਆਈਂ ਕਰ। ਹੁਣ ਹੋਰ ਦੱਸ ਕੀ ਪਾਵਾਂ ਇਹਦੇ ਵਿੱਚ?
ਨਾ ਲੂਣ ਨਾ ਮਿਰਚ, ਮੈਨੂੰ ਤਾਂ ਭਾਈ ਭੋਰੀ ਨੀ ਕੋਈ ਟੈਸਟ ਆਉਂਦਾ।
ਸਾਰਾ ਕੁਛ ਤਾਂ ਪਾਇਆ ਗਾ, ਲੈ ਆ ਜਵਾਕਾਂ ਨੇ ਵੀ ਖਾਦੇ ਹੀ ਨੇ।
ਦੱਸ
ਤੂੰ ਤਾਂ ਨਗੋਚਣੀ ਵਾਲੀ ਆ ਗਈ।
ਨੀ ਕਿਹੜੇ ਪਕੌੜੇ ਨੇ ਇਹ?
ਤੈਨੂੰ ਤਾਂ ਨਗੋਚਾਂ ਹੀ ਬਹੁਤ ਜ਼ਿਆਦੇ ਆਉਂਦੀਆਂ ਨੇ।
ਨੀ ਉਹ ਸਾਡੇ ਵਰਗੇ ਨਹੀਂ ਆਉਂਦੇ, ਅਸੀਂ ਐ ਬਣਾਉਂਦੀਆਂ ਹੁੰਦੇ ਤੇ ਪਕੌੜੇ ਤਾਂ ਮੂੰਹੋਂ ਬੋਲਦੇ ਹੁੰਦੇ ਸੀ।
ਤੂੰ ਕੀ ਬਣਾ ਲੈਂਦੀ ਫੇਰ ਤੂੰ?
ਗੱਲਾਂ ਮਰਵਾ ਲੈ, ਜਿੰਨੀਆਂ ਮਰਜ਼ੀ ਗੱਲਾਂ ਕਰਵਾ ਲੈ, ਗੱਲਾਂ ਬਥੇਰੀਆਂ ਤਾਰ ਨਹੀਂ ਟੁੱਟਣ ਦਿੰਦੀਆਂ।
ਤੂੰ ਬਣਾ ਲੈਂਦੀ ਫੇਰ ਤਾਂ।
ਹਾਂ, ਤੇ ਮੈਂ ਬਣਾਉਣੇ ਹੁਣ ਉੱਥੋਂ ਦੱਸ ਕੀ ਮੂੰਹ ਦੇਖਣਾ ਸੀ ਤੁਹਾਡਾ ਮੈਂ।
ਬਸ ਆ ਗਈ ਹੁਣ, ਆਈਂ ਬੋਲੀ ਜਾਊਗੀ ਘੰਟਾ।
ਹਾਂ, ਕੋਈ ਚੀਜ਼ ਨਹੀਂ ਆਉਂਦੀ ਚੱਜ ਸੂਰ ਦੀ।
ਲੈ ਦੱਸ ਹੁਣ, ਇੰਨੇ ਤਾਂ ਸਵਾਦ ਨੇ ਮੰਮੀ, ਦੱਸ ਇਹਨਾਂ ਨੂੰ ਕੀ ਹੋਇਆਗਾ ਭਲਾ?
ਮੈਂ ਦੱਸ ਨਹੀਂ, ਅੱਛਾ ਰੱਖ ਦੇ ਪਰਾਂ, ਮੈਂ ਤਾਂ
ਲੱਗਦਾ ਬੇਇੱਜ਼ਤੀ ਕਰਾਉਣੀ।
ਕੀ ਹੋਇਆਗਾ, ਵਧੀਆ ਨਹੀਂ ਹੈਗੇ?
ਵਧੀਆ ਨੀ ਲੱਗਦੇ। ਕਿਹੜੇ ਵਧੀਆ ਨੇ?
ਇੰਨੇ ਤਾਂ ਸਵਾਦ ਬਣੇ ਨੇ ਬੜੀ ਆਏਗੀ ਕਾ ਤੋਂ ਕਾਈ ਨਹੀਂ ਹੁੰਦੀ। ਤੂੰ ਕਦੇ ਮੈਨੂੰ ਸਰਾਹ ਵੀ ਦਿਆ ਕਰ, ਕਦੇ ਕਹਿ ਦਿਆ ਕਰ ਵੀ ਵਧੀਆ, ਵੀ ਆਹ ਚੀਜ਼ ਵਧੀਆ ਬਣਾ ਲਈ ਜਾਂ ਆਏ ਆਗਾ।
ਦੱਸ
ਆਈਂ ਕਰਦੀ ਹੁੰਨੀ ਆਗੀ ਤੂੰ ਤਾਂ।
ਲੈ,
ਕਦੇ ਐਂ ਤਾਂ ਕਹਿ ਦਿਆ ਕਰ ਵੀ ਆਹ ਵਧੀਆ ਸੋਹਣੀ ਹੈਗੀ, ਤਾਂ ਮੈਂ ਦੁੱਗਣਾ ਕੰਮ ਕਰਾਂ ਫਿਰ।
ਨੀ ਕੀ ਇਹ, ਨੀ ਇਹਦੇ ਵਿੱਚ ਤਾਂ ਕੁਛ ਨਹੀਂ ਪਾਇਆ, ਨਾ ਨੂਣ ਨਾ ਮਿਰਚਾਂ ਨਾ ਖੱਟੇ ਨਾ ਮਿੱਠੇ।
ਲੋ ਦੱਸ, ਆਹ ਦੇਖ ਲੈ ਹੁਣ ਕੁੜੀ ਵੀ ਖਾਈ ਜਾਂਦੀ ਆ।
ਹਜੇ ਕਹਿੰਦੀ ਮੈਨੂੰ ਸਰਾਹ ਦੇ।
ਪੁੱਤ, ਸੋਹਣੇ ਨਹੀਂ ਹੈਗੇ ਪਕੌੜੇ? ਕਿੰਨੇ ਸਵਾਦ ਨੇ ਹਨਾ, ਇੰਨੇ ਸਵਾਦ ਪਕੌੜੇ ਨੇ।
ਲੈ ਦੱਸ ਨੀ ਇਹਨੂੰ ਕੀ ਪਤਾ ਜਵਾਕ ਨੂੰ, ਸਰਾਹ ਦੇ ਇਹਨੂੰ।
ਆ ਬਾਬੇ ਹੋਰ ਜਾਇਆ ਮਾਂ ਕਿਸੇ ਦੇ ਇੰਨੇ।
ਖਰਚਾ ਕਰ ਤੂੰ ਬੰਦ।
ਫਿਰ ਤਾਂ ਹੁਣ ਕੱਦੀ ਮੱਥਾ ਮਾਰਨ ਲੱਗੀ ਆਂਗੀ। ਲੈ ਮੰਮੀ ਦੇ ਤਾਂ ਪਸੰਦ ਨਹੀਂ ਆਏ, ਆਉਣ ਦੇ ਉਹਦੇ ਮੁੰਡੇ ਨੂੰ ਦੱਸੂਗੀ ਮੈਂ ਵੀ ਐਂ ਕਰਦੀ ਆਗੀ ਮੰਮੀ ਮਗਰੋਂ ਮੇਰੇ ਨਾਲ। ਇੰਨੇ ਸਵਾਦ ਬਣੇ, ਕੱਦੀ ਮੱਥਾ ਮਾਰਦੀ ਆ। ਉਦੋਂ ਤਾਂ ਕਹਿੰਦੀ ਕੁੜੀਏ ਚਾਰ ਪਕੌੜੇ ਬਣਾ ਲਾ, ਪਕੌੜੇ ਬਣਾ ਲਾ। ਹੁਣ ਬਣਾ ਲੈ, ਹੁਣ ਭੋਰਾ ਨਹੀਂ ਪਸੰਦ ਰੱਖਦੀ ਹੈਗੀ। ਹੁਣ ਦੱਸ ਮੈਂ ਕੀ ਕਰਾਂ? ਆ ਜਾਣ ਦੇ, ਕੋਈ ਨਾ ਦੱਸੂਗੀ ਉਹਨੂੰ। ਆ ਗਿਆ ਜਦੋਂ ਉਦੋਂ ਤਾਂ ਕਹੂੰਗੀ। ਇਹ ਤਾਂ ਲੋਕਾਂ ਦੀ ਇਹ ਸਵਾਦ ਲੱਗਦੀ ਹੈਗੀ ਹਰੇਕ ਚੀਜ਼। ਉਹ ਫਲਾਨੇ ਦੀ ਨੂੰਹ ਤਾਂ ਇੰਨਾ ਸੋਹਣਾ ਕਰਦੀ ਆ ਕੰਮ, ਉਹ ਢਿਮਕੇ ਦੀ ਨੂੰਹ ਤਾਂ ਇੰਨਾ ਸੋਹਣਾ ਕਰਦੀ ਆ। ਜਾ ਕੇ ਲੋਕਾਂ ਦੇ ਸਾਰੇ ਫਿਰ ਤੁਰ ਕੇ ਕਹੂਗੀ ਆ ਕੇ।
ਹੁਣ ਦੱਸ, ਇੰਨਾ ਸੋਹਣਾ ਤਾਂ ਮੈਂ ਕੰਮ ਕਰਦੀ ਆਗੀ, ਮੈਂ ਕੀ ਮਾੜਾ ਕਰਦੀ ਆਗੀ? ਮੈਂ ਤਾਂ ਜ਼ਿੰਦਗੀ ਖਰਾਬ ਕਰਤੀ, ਜਮੇ ਹੀ ਨਹੀਂ ਉਹ ਕਰਦੀ ਹੈਗੀ ਵੀ ਮਾੜਾ ਮੋਟਾ ਸਰਾ ਦੇ ਤੂੰ। ਆਥਣੇ ਫੇਰ ਆ ਕੇ ਰੋਟੀ ਕਹੂਗੀ, ਲਿਆਓ ਭਾਈ ਰੋਟੀ ਪਾ ਕੇ। ਐ ਰੋਟੀ ਨਾਲ ਜੇ ਮਾੜਾ ਮੋਟਾ ਨੂਣ ਮਿਰਚ ਘੱਟ ਰਹਿ ਜਾਵੇ ਦਾਲ 'ਚ ਤਾਂ ਕਹਿ ਦਿੰਦੀ ਹੈਗੀ। ਦੱਸ ਕੀ ਕਰਾਂ ਮੈਂ? ਬਹੁਤ ਔਖੀ ਕਰੀ ਪਈ ਆਗੀ ਮੈਂ ਤਾਂ। ਲੋਕਾਂ ਦੇ ਬਥੇਰੇ ਨੂੰਹਾਂ ਨੂੰ ਸਰਾਊਗੀ ਲੋਕਾਂ ਦੀਆਂ ਨੂੰ। ਨਹੀਂ ਹੋਰ ਹਲੇ ਕਿੰਨੀ ਕੁ ਰਹਿ ਗਈ?
ਲੈ ਹੁਣ ਮੈਂ ਚੰਗਾ ਮੈਂ ਉਧਰ ਡੰਗਰ ਦੇਖਿਆ ਮੈਂ ਉਹਨਾਂ ਵੀ ਦੇਖ ਲਾ ਕੱਖ ਕੰਡਾ ਪਾਇਆ ਕਿ ਨਾ। ਇਹਨਾਂ ਦੇ ਕਿਹੜੇ ਕੰਮ ਨੇ, ਜਿੰਨਾ ਚਿਰ ਮੈਂ ਨਾ ਹੱਥ ਲਾਵਾਂ ਉਨਾ ਚਿਰ ਇਹਨਾਂ ਨੇ ਕੀ ਦੇਖਣਾਗਾ। ਆਹ ਦੇਖ ਲੈ ਕਿੰਨਾ ਖਿੰਡ ਖੜਿਆਉਣ ਪਿਆਗਾ, ਇੰਨਾ ਖਿੰਡ ਖੜਿਆਉਣ ਪਿਆਗਾ ਭੈਣੇ, ਗੰਦ ਪਾਇਆ ਪਿਆ ਨਾ। ਦੱਸ ਮੈਂ ਕੀ ਕੀ ਸਮਾਰਾਂ ਇਹਨਾਂ ਤਾਂ ਮੈਂ ਬੌਲੀ ਕਰ ਰੱਖੀ ਆਗੀ। ਮੇਰੀ ਤਾਂ ਇਹਨਾਂ ਨੇ ਬੱਸੇ ਕਰਾਈ ਪਈ ਆ। ਆ ਗੋਡੇ ਗੋਡੇ ਗੋਹਾ ਚੜਿਆ ਪਿਆਗਾ, ਹਜੇ ਕਹਿੰਦੀ ਕਿ ਤੇਰੇ ਪਸੰਦ ਨਹੀਂ ਆਉਂਦਾ। ਪਸੰਦ ਕੀ ਮੇਰੇ ਸੁਭਾਅ ਆਵੇ, ਜਾਂ ਕੋਈ ਮੇਰੇ ਪਸੰਦ ਦਾ ਕੰਮ ਕਰੋ ਤਾਂ ਮੇਰੇ ਪਸੰਦ ਆਵੇ। ਬਸ ਆਪੇ ਮਣਾ ਮਾ ਗੋਹਾ ਚੜਿਆ, ਹਜੇ ਇਹਨਾਂ ਦਾ ਗੋਹਾ ਕੂੜਾ ਚੱਕੂ, ਇੰਨੇ ਧਾਰਾਂ ਦਾ ਟਾਈਮ ਹੋ ਜਾਊਗਾ। ਦੱਸ ਸਾਰਾ ਦਿਨ ਇਹ ਮੇਰਾ ਇਸੇ ਧੰਦਿਆਂ ਤੇ ਜਾਂਦਾਗਾ। ਕਿੰਨੇ ਵਾਰੀ ਕਿਹਾ ਵੀ ਭਾਈ ਇੱਧਰ ਵੀ ਨਿਗਾਹ ਮਾਰ ਲਿਆ ਕਰੋ, ਕਿ ਹੁਣ ਮੈਂ ਸਾਰਾ ਦਿਨ ਹੀ ਠੇਕਾ ਲੈ ਰੱਖਿਆ ਕੰਮ ਧੰਦੇ ਦੀ ਹੈ ਵੀ ਮੈਂ ਹੀ ਕਰੀ ਜਾਵਾਂ। ਆਹ ਪਈਆਂ ਨੇ ਜੁੱਲੀਆਂ, ਹਲੇ ਉਹ ਉੱਤੋਂ ਤੇਲ ਪਾਈ ਜਾਂਦੀ ਆ, ਆਥਣ ਦਾ ਟਾਈਮ ਹੈ, ਹਜੇ ਕਿ ਬੋਲਦੀ ਐ। ਨਾ ਬੋਲਾਂ ਨਾ ਹੋਰ ਕੀ ਕਰਾਂ। ਆਹ ਪਈਆਂ ਨੇ, ਐ ਨੀ ਵੀ ਚੱਕ ਕੇ ਇਹਨੂੰ ਅੰਦਰ ਸਾਂਭ ਦੋ। ਇਹ ਜਲੂਸ ਕੱਢੀ ਰੱਖਦੀਆਂ ਸਾਰਾ ਦਿਨ। ਉੱਥੇ ਸਿੱਟਤਾ ਕੱਪੜਾ, ਉੱਥੇ ਸਿੱਟਤੀ ਲੀਰ, ਸਾਰਾ ਦਿਨ ਇਹੀ ਕੰਮ। ਆਹ ਦੇਖ ਲੈ, ਆਹ ਸਿੱਟੀਆਂ ਪਈਆਂ ਨੇ ਜੁੱਲੀਆਂ, ਉੱਤੋਂ ਤੇਲ ਪਾਈ ਜਾਂਦੀ ਐ।
ਮੰਮੀ, ਕਹੀ ਜਾਨੀ ਹੈਗੀ, ਬੁੜ ਬੁੜ ਜੇ ਕਰਦੀ ਫਿਰੀ ਜਾਨੀ ਹੈਗੀ।
ਇਹ ਵੀ ਸਾਂਭਣੀਆਂ ਨੇ।
ਹੈਂ?
ਨਹੀਂ ਮੈਂ ਤਾਂ ਭਾਈ ਕੁਛ ਨਹੀਂ ਕਹਿੰਦੀ, ਮੈਂ ਤਾਂ ਐਂ ਕਹਿੰਦੀ ਆਹ ਕੱਪੜੇ ਲੀੜੇ ਜੇ ਸਾਰੇ ਖਿੰਡੇ ਪਏ ਨੇਗੇ, ਉਹ ਚੱਲ ਅੰਦਰ ਧਰ ਲੋ।
ਜੇ ਕੱਦੀ ਰਜਾਈ ਚੱਕ ਦਿੰਦੀ ਹੁੰਦੀ ਆ ਪਹਿਲਾਂ, ਫਿਰ ਦੱਸ ਕੀ ਹੋ ਜਾਂਦਾ
ਨਹੀਂ ਹੁਣ ਸਾਰਾ ਦਿਨ ਇਹ ਮੈਂ ਕਰੀ ਚੱਲੂਗੀ?
ਹੋਰ ਪੜੀਆ ਤੂੰ ਤਾਂ
ਤੁਸੀਂ ਨਾ ਕਿਸੇ ਵੇਲੇ ਹੱਥ ਲਾਇਆ ਕਰੋ।
ਹੁਣ ਸਾਰਾ ਤਾਂ ਕਰੀ ਜਾਨੀ ਆ ਮਾਂ ਮੈਂ, ਦੱਸ ਹੋਰ ਕੀ ਕਰਾਂ?
ਚੱਲ ਮੈਂ ਤਾਂ ਚੰਗਾ ਸਿੱਧਾ ਸਿੰਘਾਂ ਦੇ ਦਿਨ ਚੱਲਦੇ ਨੇ ਹੁਣ ਭਾਈ, ਮੈਂ ਤਾਂ ਗੁਰੂ ਘਰ ਬਿੰਦ ਜਾ ਕੇ ਆਉਣੀ ਆ।
ਚੱਲ ਜਾ ਆ।
ਉੱਥੇ ਵੀ ਸੇਵਾ ਕਰਨੀ ਆ।
ਚੱਲ ਚੰਗਾ, ਜਾ ਆ।
ਚਲੋ ਤੁਸੀਂ ਕਰ ਲਓ ਜਿਹੋ ਜਿਹਾ ਸੋਥੋਂ ਬਣੂਗਾ।
ਚੰਗਾ ਮਾਂ, ਚੰਗਾ।
ਹਾਂ ਚੱਲ ਕੁੜੇ, ਤੂੰ ਵੀ ਨਾਲੇ ਚੱਲੇਂਗੀ? ਆ ਸਿਰ ਢੱਕ ਲਿਆ ਕਰ ਗੁਰਦੁਆਰੇ ਜਾਂਦੀ, ਕਿੱਦੇ ਮੱਤ ਆਊਗੀ ਤੈਨੂੰ ਵੀ ਗੁਰੂ ਘਰ ਜਾਣਾ, ਉੱਥੇ ਮਹਾਰਾਜ ਦੇ ਦਰਸ਼ਨ ਕਰਨ। ਸਿਰ ਢੱਕ ਕੇ ਉੱਤੇ ਕੱਪੜਾ ਲੈਂਦਾ ਹੁੰਦਾਗਾ।